ਪੰਜਾਬੀ ਏਕਤਾ ਮੰਚ ਦੇ ਪ੍ਰਧਾਨ ਸੁਖਪਾਲ ਖਹਿਰਾ ਨੇ ਬੀਤੇ ਕੱਲ ਰਿਟਾਇਰਡ ਜਸਟਿਸ ਜ਼ੋਰਾ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਕੀਤੇ ਗਏ ਦਾਅਵਿਆਂ ਨੂੰ ਝੂਠ ਦਾ ਪੁਲਿੰਦਾ ਕਰਾਰ ਦਿੱਤਾ ਹੈ। ਖਹਿਰਾ ਅੱਜ ਜਲੰਧਰ ਵਿੱਚ ਪੱਤਰਕਾਰਾਂ ਸਾਹਮਣੇ ਬੁਰਜ ਜਵਾਹਰ ਸਿੰਘ ਵਾਲਾ ਸਥਿਤ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਨਾਲ ਲੈ ਕੇ ਪਹੁੰਚੇ, ਜਿਸ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਪੁਲਿਸ ਨੇ ਉਹਨਾਂ ਨੂੰ ਥਰਡ ਡਿਗਰੀ ਟਾਰਚਰ ਕੀਤਾ ਅਤੇ ਉਹਨਾਂ ਨੂੰ ਬਿਜਲੀ ਦੇ ਝਟਕੇ ਵੀ ਲਗਾਏ ਗਏ। ਖਹਿਰਾ ਨੇ ਕਿਹਾ ਕਿ ਜ਼ੋਰਾ ਸਿੰਘ ਆਪ ਤੋਂ ਟਿਕਟ ਲੈਣ ਅਤੇ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨ ਲਈ ਝੂਠ ਦੀ ਸਿਆਸਤ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਤੇ ਤੁਹਾਡਾ ਸਵਾਗਤ ਹੈ। ਬੇਅਦਬੀ ਮਾਮਲਾ ਪੰਜਾਬ ਦੇ ਵਿੱਚ ਉਹ ਘਟਨਾਕ੍ਰਮ ਜਿਹਨੇ ਪੰਜਾਬ ਦੀ ਸਿਆਸਤ ਦੇ ਵਿੱਚ ਜ਼ੋਰਦਾਰ ਉਥਲ-ਪੁਥਲ ਕੀਤੀ, ਪਰ ਇਸ ਮਾਮਲੇ ਦਾ ਅਜੇ ਕਿਸੇ ਪਾਸੋਂ ਵੀ ਨਿਪਟਾਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਜਿਵੇਂ ਜਿਵੇਂ ਕੋਈ ਸਿਆਸੀ ਮਾਹੌਲ ਭਖਦਾ ਆ, ਕੋਈ ਵੀ ਚੋਣ ਨੇੜੇ ਆਉਂਦੀ ਹੈ, ਇਹ ਮੁੱਦਾ ਇੱਕ ਵਾਰ ਫਿਰ ਉੱਭਰਨਾ ਸ਼ੁਰੂ ਹੋ ਜਾਂਦਾ। ਇਸ ਵੇਲੇ ਦੁਬਾਰਾ ਫਿਰ ਇਸ ਮਾਮਲੇ ਨੂੰ ਉਭਾਰਿਆ ਜਾ ਰਿਹਾ। ਸੁਖਪਾਲ ਖਹਿਰਾ ਹੋਰੀ ਬਕਾਇਦਾ ਉਹਨਾਂ ਦੋ ਗ੍ਰੰਥੀ ਸਿੰਘਾਂ ਨੂੰ ਲੈ ਕੇ ਆਏ ਜਲੰਧਰ ਦੇ ਵਿੱਚ, ਜਿਨ੍ਹਾਂ ਦੇ ਨਾਲ ਥਰਡ ਡਿਗਰੀ ਟਾਰਚਰ ਕੀਤਾ ਗਿਆ। ਗੋਰਾ ਸਿੰਘ ਜਿਹੜੇ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਗ੍ਰੰਥੀ ਸੀਗੇ ਔਰ ਗੁਰਮੁਖ ਸਿੰਘ ਜਿਹੜੇ ਬਰਗਾੜੀ ਦੇ ਵਿੱਚ ਗ੍ਰੰਥੀ ਸਨ, ਉਹਨਾਂ ਨੂੰ ਲੈ ਕੇ ਆਂਦਾ ਗਿਆ। ਸੋ ਗੋਰਾ ਸਿੰਘ ਜੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਗੋਰਾ ਸਿੰਘ ਜੀ, ਜੋ ਉਸ ਸਮੇਂ ਘਟਨਾਕ੍ਰਮ ਵਾਪਰਿਆ, ਕਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ, ਕਿਵੇਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਕਿੱਥੇ ਰੱਖਿਆ ਗਿਆ, ਕਿਹੜੇ-ਕਿਹੜੇ ਤੁਹਾਡੇ ਨਾਲ ਜਿਹੜੇ ਟਾਰਚਰ ਕੀਤੇ ਗਏ, ਕਿਸ ਤਰੀਕੇ ਨਾਲ ਤੁਹਾਨੂੰ ਕੁੱਟਿਆ ਮਾਰਿਆ ਗਿਆ?
ਗ੍ਰਿਫਤਾਰ ਤਾਂ ਇਹ ਸਾਨੂੰ ਸਾਦੇ ਸੀਗੇ, ਸਾਨੂੰ ਨਾ ਤਾਂ ਚੱਕ ਕੇ ਲੈ ਗਈ ਹੈ ਪੁਲਿਸ, ਨਾ ਗ੍ਰਿਫਤਾਰ ਕੀਤਾ। ਸਾਨੂੰ ਸਾਦੇ ਸੀ ਆਪ ਦੀ ਆਪ, ਆਪ ਦੀ ਆਪ ਗਏ। ਇੱਕ ਦਿਨ ਸਾਨੂੰ ਜਾਣੀ ਦਾ ਫਿਰ ਉਹਨਾਂ ਨੇ ਲੈ ਜਾਂਦੇ ਸੀਗੇ, ਚਲੋ ਤੁਹਾਨੂੰ ਪੁੱਛਗਿੱਛ ਕਰਨੀ ਹੈ। ਪੁੱਛਗਿੱਛ ਦੇ ਬਹਾਨੇ ਕਰਕੇ ਸਾਨੂੰ ਸੀਆਈ ਸਟਾਫ ਜਾ ਕੇ ਫਿਰ ਉੱਥੇ ਜਾਣੀ ਟਾਰਚ ਕਰਦੇ ਸੀਗੇ। ਉਹ ਸਾਡੀ ਜਾਣੀ ਦਾ ਮੇਰੀ ਸਿੰਘਣੀ ਨੂੰ ਜਿਹੜਾ ਕੁੱਟਿਆ ਮਾਰਿਆ ਗਿਆ, ਉਹਨੂੰ ਕਰੰਟ ਲਾਏ ਗਏ। ਫਿਰ ਜੇ 3 ਸਾਲ ਸਾਡੇ ਨੇ ਆਹ ਕੁਲ ਜਿਹਾ ਕਤਲ ਗਏ, ਸਾਨੂੰ ਜਾਣੀ ਦਾ ਵਾਰ-ਵਾਰ ਤੁਸੀਂ ਕੀਤਾ, ਤੁਸੀਂ ਦੱਸੋ, ਤੁਹਾਡੇ ਕੋਲ ਬੰਦੇ ਆਉਂਦੇ ਸੀਗੇ, ਇੱਦਾਂ ਦੇ ਸਾਡੇ ਤੇ ਇਲਜ਼ਾਮ ਲਾਏ ਜਾ ਰਹੇ ਸੀਗੇ।
ਜੀ, ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਸੀ। ਕੀ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਇਸ ਜੁਰਮ ਨੂੰ ਕਬੂਲ ਕਰੋ ਜਾਂ ਕਿਸੇ ਦਾ ਨਾਮ ਲਓ?
ਹਾਂ, ਜਾਂ ਤਾਂ ਕਹਿੰਦੇ ਸੀ ਤੁਹਾਨੂੰ ਪਤਾ ਜਾਂ ਕਿਸੇ ਦਾ ਨਾਂ ਲਓ। ਹਾਲਾਂਕਿ ਨਾ ਤੇ ਸਾਨੂੰ ਪਤਾ ਸੀਗਾ ਤੇ ਨਾ ਅਸੀਂ ਇਹ ਮੂੰਹ ਕਾਲਖ ਮਿਲਾ ਸਕਦੇ ਸੀਗੇ। ਅਸੀਂ ਕਿਹਾ ਸੀ ਵੀ ਸਾਨੂੰ ਵੱਢ ਦਿਓ, ਮਾਰ ਦਿਓ, ਪਰ ਅਸੀਂ ਇਹ ਗੁਰੂ ਗ੍ਰੰਥ ਸਾਹਿਬ ਵਾਲੀ ਜਿਹੜੀ ਕਾਲਖ ਹੈ ਮੂੰਹ ਤੇ ਆਪਦੇ ਨਹੀਂ ਮਿਲਾਉਣੀ। ਨਾ ਅਸੀਂ ਕੀਤਾ, ਨਾ ਸਾਡਾ ਕੋਈ ਇਹਦੇ 'ਚ ਰੋਲ ਹੈ ਤੇ ਵਾਕਈ ਨਾ ਸਾਡਾ ਕੋਈ ਰੋਲ ਨਿਕਲਿਆ, ਅਸੀਂ ਬੇਕਸੂਰ ਨਿਕਲੇ ਹਾਂ। ਪਰ ਜੋਰਾ ਸਿੰਘ ਜੀ ਆ ਜਿਹੜੇ, ਉਹ ਸਰੇਆਮ ਇਹ ਝੂਠ ਮਾਰ ਰਹੇ ਆ। ਪਤਾ ਨਹੀਂ ਉਹ ਕਿਉਂ ਜਿਹੜਾ ਸਰਸੇ ਵਾਲੇ ਜਿਹੜੇ ਉਹ ਪ੍ਰੇਮੀਆਂ ਦਾ ਉਹ ਪੱਖ ਪੂਰ ਰਹੇ ਆ।
ਤੇ ਜਾਣੀ ਦੇ ਜਿਹੜੇ ਕੁਲਤਾਰ ਸਿੰਘ ਜੀ ਹੈ ਉਥੋਂ ਦੇ ਸੰਧਵਾਂ ਦੇ, ਉਹ ਵੀ ਇੱਕ ਗੁਰਸਿੱਖ ਹੋ ਕੇ ਜਾਣੀ ਦਾ ਕਿੱਡਾ ਅਨਰਥ ਕਰ ਰਹੇ ਹੈ। ਗਾਤਰਾ ਉਹਨਾਂ ਦੇ ਪਾਇਆ ਹੋਇਆ, ਫਿਰ ਵੀ ਉਹ ਜਾਣੀ ਦਾ ਇੱਕ ਸਿੱਖ ਨੂੰ ਸਿੱਖ ਕਦੇ ਵੀ ਸਿੱਖ ਗੁਰਬਾਣੀ ਦੀ ਬੇਅਦਬੀ ਨਹੀਂ ਕਰ ਸਕਦਾ। ਉਹ ਭਾਵੇਂ ਵੱਢਿਆ ਜਾਵੇ, ਬੰਦ ਬੰਦ ਤੇ ਕਟਵਾ ਦੂਗਾ, ਪਰ ਗੁਰਬਾਣੀ ਦੀ ਕਦੇ ਵੀ ਉਹ ਬੇਅਦਬੀ ਨਹੀਂ ਹੁੰਦੀ। ਜਿਹੜਾ ਇਸ ਕਰਕੇ ਵੀ ਮੇਰੀ ਅਪੀਲ ਹੈ ਸਰਕਾਰ ਨੂੰ, ਕਿਰਪਾ ਕਰਕੇ ਇਹ ਜਿਹੜਾ ਸਹੀ ਇਨਸਾਫ ਦਿਓ, ਬੰਦੇ ਫੜੇ ਗਏ ਉਹਨਾਂ ਨੂੰ ਸਜ਼ਾਵਾਂ ਦਿਓ, ਤੇ ਵਰਨਾ ਫਿਰ ਜਿਹੜਾ ਕਿਉਂਕਿ ਗੁਰੂ ਮਹਾਰਾਜ ਜੀ ਲਿਖਦੇ ਨੇ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਇਹ ਲੱਖਾਂ ਬਾਹਾਂ ਉੱਠਦੀਆਂ ਰਹਿੰਦੀਆਂ, ਪਰ ਕੋਈ ਕੁਛ ਨਹੀਂ ਸਕਦਾ ਮਹਾਰਾਜ ਵੱਲ ਹੋਵੇ ਤਾਂ। ਮੈਂ 3 ਸਾਲ ਆਪਦੇ ਦਮ ਤੇ ਲੜਿਆ ਸਭ ਕੁਛ, ਨਾ ਕੋਈ ਮੇਰੇ ਨਾਲ ਜਥੇਬੰਦੀ ਖੜੀ ਸੀਗੀ, ਨਾ ਮੇਰੇ ਨਾਲ ਕੋਈ ਜਿਹੜਾ ਇੱਦਾਂ ਦਾ ਕੋਈ ਹੋਰ ਆ ਕੇ ਖੜਿਆ। ਜੇ ਮੈਂ ਖਰਚਾ ਕੀਤਾ ਉਹ ਵੀ ਆਪਦਾ ਕੀਤਾ, ਜੇ ਵਕੀਲਾਂ ਦਾ ਦਿੱਤਾ ਉਹ ਵੀ ਆਪਦਾ ਕੀਤਾ। ਹਾਂ, ਮੇਰੇ ਨਗਰ ਦੀ ਸੰਗਤ ਨੇ ਮੇਰਾ ਸਾਥ ਦਿੱਤਾ, ਨਾ ਕਿ ਕੋਈ ਜਥੇਬੰਦੀ, ਕਿਉਂਕਿ ਜਥੇਬੰਦੀ ਵੀ ਮੇਰੇ ਵਿਰੁੱਧ ਸੀ। ਇਹ ਜਥੇਬੰਦੀਆਂ ਨੇ ਸਾਰਾ ਜਿਹੜਾ ਕੰਮ ਉਹ ਕੀਤਾ ਸੀਗਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਮੈਂ ਇਕੱਲੇ ਨੇ ਸੰਘਰਸ਼ ਲੜਿਆ, ਲੋਕ ਤੇ 100-100 200-200 ਹੋ ਕੇ ਇਕੱਠਾ ਲੜਦਾ। ਮੈਂ ਸੰਘਰਸ਼ ਆਪਦੇ ਦਮ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ 3 ਸਾਲ ਇਕੱਲੇ ਨੇ ਲੜਿਆ। ਜੇ ਗੁਜਰਾਤ ਦਾ ਖਰਚਾ ਕੀਤਾ ਉਹ ਵੀ ਇਕੱਲੇ ਨੇ ਕੀਤਾ, ਜੇ ਅਦਾਲਤ ਦਾ ਖਰਚਾ ਕੀਤਾ ਉਹ ਵੀ ਇਕੱਲੇ ਨੇ ਕੀਤਾ, ਜੇ ਮੈਂ ਚੰਡੀਗੜ੍ਹ ਉਹ ਵੀ ਇਕੱਲੇ ਨੇ ਕੀਤਾ, ਜੇ ਮੈਨੂੰ ਦਿੱਲੀ ਸੱਦਿਆ ਤੇ ਮੈਂ ਉਹ ਵੀ ਇਕੱਲੇ ਨੇ ਕੀਤਾ, 2 ਬੰਦੇ ਲੈ ਕੇ ਜਾਣੇ। ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹ ਮਿਹਰਬਾਨੀ ਕਰਕੇ ਸਰਕਾਰ ਨੂੰ ਸਹੀ ਇਨਸਾਫ ਦੇਣਾ ਚਾਹੀਦਾ। ਜੋਰਾ ਸਿੰਘ ਨੂੰ ਵੀ ਜਾਣੀ ਦਾ ਆਪਦੇ ਰਿਪੋਰਟ 'ਤੇ ਧਿਆਨ ਮਾਰਨਾ ਚਾਹੀਦਾ, ਆਪਣੀ ਉਮਰ ਵੱਲ ਧਿਆਨ ਮਾਰਨਾ ਚਾਹੀਦਾ। ਇਸ ਕਰਕੇ ਬੇਨਤੀ ਹੈ ਜੋਰਾ ਸਿੰਘ ਜੀ ਨੂੰ ਕਿ ਤੁਸੀਂ ਇਹ ਬਲਦੀ 'ਤੇ ਜਿਹੜਾ ਅੱਗ ਨਾ ਪਾਓ, ਔਰ ਜਿਹੜੀ ਰਿਪੋਰਟ ਸੀ ਜਾਂ ਤਾਂ ਤੁਸੀਂ 2.5 ਸਾਲ 3 ਸਾਲ ਪਹਿਲਾਂ ਬੋਲਦੇ।
ਇੱਥੇ ਥੋੜ੍ਹਾ ਜਿਹਾ ਸਪਸ਼ਟ ਕਰਨਾ ਇਹ ਵੀ ਜ਼ਰੂਰੀ ਹੈ ਕਿ ਇਤਰਾਜ਼ ਇਸ ਗੱਲ ਦਾ ਵੀ ਆ ਗੋਰਾ ਸਿੰਘ ਹੋਰਾਂ ਨੂੰ ਕਿ ਜਸਟਿਸ ਜ਼ੋਰਾ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਹਨਾਂ ਦੋਨਾਂ ਗ੍ਰੰਥੀ ਸਿੰਘਾਂ ਨੂੰ, ਬੁਰਜ ਜਵਾਹਰ ਸਿੰਘ ਵਾਲਾ ਔਰ ਜਿਹੜੇ ਦੂਸਰੇ ਬਰਗਾੜੀ ਦੇ ਨੇ, ਇਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ ਗਿਆ, ਇਹਨਾਂ ਤੋਂ ਪੁੱਛਗਿੱਛ ਨਹੀਂ ਕੀਤੀ ਗਈ, ਜਦਕਿ ਇਹਨਾਂ ਦਾ ਕਹਿਣਾ ਆ ਕਿ ਸਾਨੂੰ ਥਰਡ ਡਿਗਰੀ ਟਾਰਚਰ ਦਿੱਤਾ ਗਿਆ, ਪੁੱਛਗਿੱਛ ਕਿਉਂ ਨਹੀਂ ਕੀਤੀ ਗਈ। ਵੱਖ-ਵੱਖ ਕਮਿਸ਼ਨ ਵੀ ਗਠਿਤ ਕੀਤੇ ਗਏ। ਹੁਣ ਵੀ ਪੰਜਾਬ ਸਰਕਾਰ ਨੇ ਇੱਕ ਕਮਿਸ਼ਨ ਗਠਿਤ ਕੀਤਾ ਹੈ, ਉਸ ਤੋਂ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਨੇ ਵੀ ਕਮਿਸ਼ਨ ਗਠਿਤ ਕੀਤਾ ਸੀਗਾ। ਇਸ ਤੋਂ ਇਲਾਵਾ ਸਿੱਟ ਬਣਾਈਆਂ ਗਈਆਂ ਸੀ, 2 ਸਿੱਟ ਬਣ ਚੁੱਕੀਆਂ। ਕੀ ਇਹਨਾਂ ਸਾਰੀਆਂ ਜਾਂਚ ਏਜੰਸੀਆਂ ਦੇ ਸਾਹਮਣੇ ਤੁਸੀਂ ਪੇਸ਼ ਹੋਏ ਸੀਗੇ, ਉਹਨਾਂ ਦੇ ਨਾਲ ਸਵਾਲ ਜਵਾਬ ਹੋਏ ਤੁਹਾਡੇ?
ਹਾਂਜੀ, CBI ਦੀ ਸਿੱਟ ਕੰਮ ਕਰ ਰਹੀ ਸੀ। CBI ਨੇ ਤਾਂ ਮੈਨੂੰ ਆਪ ਨੂੰ ਨਹੀਂ ਚੇਤਾ ਵੀ ਕਿੰਨੇ ਕੁ ਵਾਰੀ ਸਾਨੂੰ ਸੱਦਿਆ। ਫਿਰ CBI ਸਾਨੂੰ ਜਿਹੜਾ ਸੱਚ ਝੂਠ ਟੈਸਟ ਆਏ ਤੇ ਮੇਰੀ ਤੇ ਮੈਨੂੰ ਤੇ ਮੇਰੀ ਸਿੰਘਣੀ ਨੂੰ ਲੈ ਗਈ ਹੈ।
ਲਾਈ ਡਿਟੈਕਟਰ ਟੈਸਟ ਹੋਇਆ।
ਹਾਂਜੀ ਹਾਂਜੀ, ਉਹ ਸਾਡਾ ਟੈਸਟ ਹੋਇਆ, ਹਾਲਾਂਕਿ ਸਾਨੂੰ ਉਹਦਾ ਕੋਈ ਨਤੀਜਾ ਨਹੀਂ ਦੱਸਿਆ ਗਿਆ। ਜੇ ਅਸੀਂ ਬੇਕਸੂਰ ਹੁੰਦੇ, ਉਹ ਦੋਸ਼ੀ ਨਿਕਲਦੇ ਉਹ ਟੈਸਟ 'ਚ, ਤਾਂ ਅਸੀਂ ਇੱਥੇ ਥੋੜ੍ਹਾ ਹੋਣਾ ਸੀਗਾ। ਫਿਰ ਜੋਰਾ ਸਿੰਘ ਕਿਹੜੇ ਆਧਾਰ ਨਾਲ ਕਹਿ ਰਿਹਾ? ਜੋਰਾ ਸਿੰਘ ਤਾਂ ਕਿਸੇ ਨੂੰ ਪੁੱਛ ਹੀ ਨਹੀਂ ਰਹੇ, ਉਹ ਤਾਂ ਆਪਦੀ ਮਨਮਰਜ਼ੀ ਨਾਲ ਪਤਾ ਨਹੀਂ ਕਿਉਂ ਇਹ ਕਰ ਰਹੇ ਨੇ, ਕਿਹਦੇ ਇਸ਼ਾਰੇ 'ਤੇ ਕਰ ਰਹੇ ਨੇ। ਵੀ ਸਾਨੂੰ ਜੋਰਾ ਸਿੰਘ 'ਤੇ ਇਹੀ ਹੈ ਵੀ ਜੋਰਾ ਸਿੰਘ ਦੀ ਰਿਪੋਰਟ ਨੇ ਸਾਡੇ ਜਿਹੜਾ ਸਾਰਾ ਕਾਰਵਾਈ ਕਰਾਈ ਹੈ। ਹਾਲਾਂਕਿ ਉਹ ਕਹਿੰਦੇ ਇਹ ਕਾਰਵਾਈ ਨਹੀਂ ਹੋਈ ਇਹਨਾਂ 'ਤੇ। ਤੇ ਮੇਰੀ ਸਿੰਘਣੀ ਸਾਰੀ ਉਮਰ ਲਈ ਜਿਹੜੀ ਆ ਉਹ ਰੋਗੀ ਹੋ ਗਈ ਹੈ। ਹਾਲਾਂਕਿ ਜਿਹੜੇ ਵੀਰ ਮੈਨੂੰ ਇੱਥੇ ਲੈ ਕੇ ਆਏ ਆ, ਉਹ ਵੀ ਮੈਨੂੰ ਹੁਣ ਹਸਪਤਾਲ ਚੋਂ ਲੈ ਕੇ ਆਏ ਆ, ਪੈਸੇ ਵੀ ਇਲਾਜ ਦੇ ਉਹ ਦੇ ਕੇ ਆਏ ਆ।
ਜੀ।
ਤੇ ਹੋਰ ਅਸੀਂ ਗਰੀਬ ਦੱਸੋ, ਕਿਉਂਕਿ ਗਰੀਬ ਨੂੰ ਤਾਂ ਹਰ ਇੱਕ ਹੀ ਉਂਗਲ ਉਠਾਉਂਦਾ, ਤੇ ਜ਼ੋਰਾ ਸਿੰਘ ਮਰਦ ਤਾਂ ਤਾਂ ਸੀ ਜਾਂ ਧਲੱਦੇਦਾਰ ਬੰਦੇ ਦਾ ਕਿਸੇ ਦਾ ਨਾਂ ਲੈਂਦਾ, ਉਦੋਂ ਤਾਂ ਗੱਲ ਨਹੀਂ ਆਈ।
ਅੱਛਾ, ਟਾਰਚਰ ਤੁਹਾਨੂੰ ਕੀਤਾ ਗਿਆ, ਕਿੱਦਾਂ ਕਿੱਦਾਂ ਦੇ ਤਸੀਹੇ ਦਿੱਤੇ ਗਏ, ਕਿਸ ਤਰੀਕੇ ਨਾਲ ਤਸ਼ੱਦਦ ਕੀਤੇ ਗਏ, ਕਿਹੜੀ ਕਿਹੜੀ ਜਿਹੜੀ ਸਜ਼ਾ ਆ ਉਹਨਾਂ ਨੇ ਆਪਣੇ ਤਰੀਕੇ ਨਾਲ ਤੁਹਾਨੂੰ ਇੰਟਰੋਗੇਟ ਕਰਨ ਲਈ ਦਿੱਤੀ?
ਸਜ਼ਾ ਤਾਂ ਜੀ ਦੇਖੋ, ਮੂੰਹ ਤੇ ਬਰਫ਼ ਰੱਖ, ਉੱਤੋਂ ਪਾਣੀ ਪਾਈ ਜਾਣਾ, ਥੱਲੋਂ ਪੈਰਾਂ ਤੋਂ ਬਰਫ਼। ਮੇਰਾ ਗਲ ਹੁਣ ਠੀਕ ਹੋਇਆ ਆ 1.5 ਕੁ ਮਹੀਨੇ ਦਾ, ਨਹੀਂ ਤੇ ਗਲ ਮੇਰਾ ਬਹੁਤ ਖਰਾਬ ਸੀ, ਮੈਂ ਐਂ ਗੱਲ ਨਹੀਂ ਕਰ ਸਕਦਾ ਸੀਗਾ।
ਜੀ।
ਫਿਰ ਮੇਰੀ ਸਿੰਘਣੀ ਨੂੰ ਉਹਨੂੰ ਕਰੰਟ ਲਾਏ ਗਏ ਆ, ਉਦੋਂ ਸ਼ਾਰਟ ਕੀਤਾ ਗਿਆ, ਤੇ ਜਾਣੀ ਦਾ ਬਸ ਦੱਸ ਨਹੀਂ ਸਕਦੇ ਗੇ ਵੀ ਇਹ ਗੱਲ ਦੁੱਖ ਆਉਂਦਾ, ਰੋਣ ਆਉਂਦਾ ਇਹਨਾਂ ਚੀਜ਼ਾਂ ਨੂੰ ਵੇਖ ਕੇ। ਹਾਲਾਂਕਿ ਆਤਮਾ ਜਿਹੜੀ ਆ ਉਹ ਐਂ ਨੁੱਚੜ ਜਾਂਦੀ ਹੈ ਜਦੋਂ ਅਸੀਂ ਉਹ ਚੀਜ਼ ਸੋਚਦੇ ਹਾਂ ਵੀ ਇੱਕ ਬੰਦਾ ਸੇਵਾ ਕਰਨ ਵਾਲਾ ਬੰਦਾ ਤੇ ਉਹ ਜਿਹੜਾ ਐਡਾ ਉਹਨੂੰ ਦੁੱਖ ਆਉਣਾ ਹੋਵੇ। ਚਲੋ ਠੀਕ ਆ, ਉਹ ਗੁਰੂ ਮਹਾਰਾਜ ਦਾ ਭਾਣਾ ਸੀਗਾ ਜੀ।
ਅੱਛਾ, ਇਹ ਇੱਕ ਚੀਜ਼ ਹੋਰ ਵੀ ਹੈ, ਜਦੋਂ ਅਸੀਂ ਉਸ ਮਾਮਲੇ ਦੀ ਗੱਲ ਕਰਦੇ ਹਾਂ ਤੇ ਇੱਕ ਦੁਕਾਨਦਾਰ ਦਾ ਵੀ ਨਾਮ ਆਉਂਦਾ ਹੈ ਸਾਹਮਣੇ, ਤੇ ਥੋੜ੍ਹਾ ਬਹੁਤਾ ਇਹ ਵੀ ਚਰਚਾ ਚੱਲਦੀ ਵੀ ਕਿਤੇ ਫ੍ਰਿਕਸ਼ਨ ਵੀ ਸੀਗੀ ਉਹਦੀ, ਉਸ ਫ੍ਰਿਕਸ਼ਨ ਦੇ ਵਿੱਚ ਉਹ ਡੇਰਾ ਪ੍ਰੇਮੀ ਵੀ ਸੀਗਾ, ਇਸ ਫ੍ਰਿਕਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਵਾਪਰਿਆ ਸੀ ਘਟਨਾਕ੍ਰਮ ਉੱਥੇ।
ਹਾਂਜੀ ਹਾਂਜੀ। ਫ੍ਰਿਕਸ਼ਨ ਤਾਂ ਇਹੀ ਸੀ ਜੀ ਕਿ ਜਦੋਂ ਤੋਂ ਮੈਂ 12 ਚੋਂ ਆਇਆ ਸੀ, ਜੂਨ ਦੇ ਮਹੀਨੇ 'ਚ ਹੀ ਮੈਂ ਤਕਰੀਬਨ, ਮੈਨੂੰ ਚੇਤਾ ਹੈ ਵੀ ਇੱਥੇ ਕੁ ਜੇ ਆਇਆ ਸੀਗਾ, ਉਦੋਂ ਤੋਂ ਹੀ 1 ਜੂਨ ਤੋਂ ਜਦੋਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ, ਮੈਂ ਕਦੇ ਵੀ ਅਸੀਂ ਰਣਜੀਤ ਸਿੰਘ ਜੀ ਗੁਰਦੁਆਰੇ ਦੇ ਪ੍ਰਧਾਨ ਤੇ ਮੈਂ ਤੇ ਹੋਰ ਵੀ ਜਿਹੜੇ ਉੱਥੇ ਬੰਦੇ ਸੀਗੇ ਗੁਰਮਤਿ ਦੇ, ਅਸੀਂ 1 ਜੂਨ 'ਚ ਬੱਚਿਆਂ ਦੀਆਂ ਕਲਾਸਾਂ ਲਾਉਂਦੇ ਹੀ ਲਾਉਂਦੇ ਸੀ। ਉਹਨਾਂ ਕਲਾਸਾਂ ਦਾ ਇਹੋ ਜਿਹਾ ਅਸਰ ਹੋਇਆ, ਉੱਥੇ ਅੰਮ੍ਰਿਤਧਾਰੀ ਸਿੰਘ ਹੋਣ ਲੱਗ ਗਏ, ਉੱਥੇ ਜਾਣੀ ਦਾ ਸਾਰੇ ਬੱਚੇ ਪੜ੍ਹਨ ਲੱਗ ਗਏ, ਗੁਰਬਾਣੀ ਨਾਲ ਜੁੜ ਗਏ, ਡੇਰੇ ਵੱਲੋਂ ਟੁੱਟਣ ਲੱਗ ਗਏ। ਅਸਲ ਵਿੱਚ ਇਹ ਚੀਜ਼ਾਂ ਇਹਨਾਂ ਬੰਦਿਆਂ ਨੂੰ ਰਾਸ ਨਹੀਂ ਆਈਆਂ ਤੇ ਸਾਡੇ ਵਰਗੇ ਬੰਦਿਆਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਤੇ ਗੁਰੂ ਮਹਾਰਾਜ ਦੀ ਬੇਅਦਬੀ ਕਰਵਾਈ ਹੈ। ਬੇਅਦਬੀ ਦਾ ਵੱਡਾ ਕਾਰਨ ਇਹ ਹੈ।
ਬੇਅਦਬੀ ਦਾ ਵੱਡਾ ਕਾਰਨ ਜਿਹੜਾ ਇਹ ਹੈ। ਤੇ ਹੁਣ ਇਸ ਤੋਂ ਬਾਅਦ ਤੁਸੀਂ ਕਾਨੂੰਨੀ ਲੜਾਈ ਲੜੋਗੇ, ਆਪਣੇ ਇਨਸਾਫ ਲਈ ਗੁਹਾਰ ਲਗਾਓਗੇ, ਜਿਹੜੇ 3 ਸਾਲ ਲਗਾਤਾਰ ਤੁਹਾਨੂੰ ਜਿਹੜਾ ਸਹਿਣਾ ਪਿਆ ਆ?
ਲੜਾਂਗੇ ਜੀ, ਜੇ ਲੜਾਂਗੇ, ਕਿਉਂਕਿ ਹੁਣ ਵਾਰ-ਵਾਰ ਤੇ ਨਾ ਮਾਨਸਿਕ ਨਾ ਸਰੀਰਕ ਤੇ ਨਾ ਆਰਥਿਕ ਤੌਰ ਤੇ ਟੌਰਚ ਹੋਇਆ ਜਾ ਸਕਦਾ। ਕਿੰਨਾ ਕੁ ਤਮਾਣ ਆ ਮੇਰੇ ਕੋਲੇ, ਠੀਕ ਹੈ ਨਾ ਜੀ?
ਜੀ
ਤੇ ਮਾਨਸਿਕ ਤੌਰ ਤੇ ਵੀ ਜੇ ਲੋਕ ਸਾਥ ਦੇਣਗੇ, ਜਿਵੇਂ ਤੁਸੀਂ ਵੀਰ ਪੱਤਰਕਾਰ ਹੈ, ਸਾਥ ਦੇਊਗਾ, ਮੀਡੀਆ ਸਾਥ ਦੇਊਗਾ, ਤੇ ਜ਼ਰੂਰ ਗਾਂਹ ਨੂੰ ਜ਼ੋਰਾ ਸਿੰਘ ਵਰਗੇ ਜਿਹੜੇ ਬੰਦੇ ਉਹ ਗਲਤ ਇਨਸਾਫ ਨਹੀਂ ਕਰ ਸਕਦੇ।
ਜੀ। ਤੇ ਸਰਕਾਰ ਨੇ ਤੁਹਾਨੂੰ ਕੋਈ ਮੁਆਵਜ਼ਾ ਦੇਣ ਦਾ ਵੀ ਐਲਾਨ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਨੇ?
ਹਾਂਜੀ ਹਾਂਜੀ। ਸਾਡੇ ਉੱਥੇ 5 ਮੰਤਰੀ ਆਏ ਸੀ, ਨਵਜੋਤ ਸਿੰਘ ਜੀ ਸਿੱਧੂ, ਜਾਖੜ ਸਾਹਿਬ ਜੀ, ਹੋਰ ਜਿਹੜੇ ਮੰਤਰੀ ਆਏ ਸੀਗੇ, ਉਹਨਾਂ ਨੇ ਜਾਣੀ ਜਦੋਂ ਮੇਰੀ ਇਹ ਦਰਦ ਭਰੀ ਕਹਾਣੀ ਸੁਣੀ ਹੈ, ਦੁੱਖੜੇ ਭਰੀ, ਰੋ ਰੋ ਕੇ ਮੈਂ ਉਹਨਾਂ ਨੂੰ ਹਾਲ ਸੁਣਾਇਆ ਵੀ ਮੇਰਾ ਘਰ ਵੇਖੋ ਜਾ ਕੇ, ਮੇਰੀਆਂ ਇੱਟਾਂ ਵੀ ਮੈਥੋਂ ਨਹੀਂ ਲੱਗ ਰਹੀਆਂ। ਉਹਨਾਂ ਨੇ ਜਾਣੀ ਦਾ ਹੌਸਲਾ ਦਿੱਤਾ, ਉਹ ਕਹਿੰਦੇ ਕੋਈ, ਉਹਨਾਂ ਨੇ 5 ਲੱਖ ਰੁਪਏ ਦਾ ਅਨਾਉਂਸ ਕੀਤਾ ਸੀ, ਹਾਲਾਂਕਿ ਉਹ ਹਜੇ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ। ਸੋ ਸਰਕਾਰ ਨੇ ਦੂਰ ਮਦਦ ਕੀਤੀ ਸੀਗੀ।
ਸੋ ਗੁਰਮੁਖ ਸਿੰਘ ਹੋਰੀ ਵੀ ਸਾਡੇ ਨਾਲ ਨੇ। ਗੁਰਮੁਖ ਸਿੰਘ ਜੀ, ਜੋ ਤਸ਼ੱਦਦ ਹੋਇਆ, ਬਿਲਕੁਲ ਗੋਰਾ ਸਿੰਘ ਹੋਰਾਂ ਵਾਂਗ ਤੁਹਾਡੇ ਪਰਿਵਾਰ ਨੂੰ ਵੀ ਜਿਹੜਾ ਇੰਟਰੋਗੇਟ ਕੀਤਾ ਗਿਆ, ਥਰਡ ਡਿਗਰੀ ਟਾਰਚਰ ਉਹਨਾਂ ਦੇ ਉੱਤੇ ਵੀ ਕੀਤਾ ਗਿਆ। ਤੁਹਾਡਾ ਇੱਕ ਇਹ ਵੀ ਰੰਜ ਹੈ, ਇਹ ਵੀ ਕਹਿਣਾ ਹੈ ਕਿ ਕਿਸੇ ਅਕਾਲੀ ਲੀਡਰ ਦੇ ਵੱਲੋਂ ਫੋਨ ਆਉਂਦੇ ਸੀਗੇ ਕਿ ਇਹਨਾਂ ਨੂੰ ਹੋਰ ਕੁੱਟੋ, ਇਹਨਾਂ ਨੂੰ ਹੋਰ ਟਾਰਚਰ ਕਰੋ। ਕੌਣ ਸੀਗੇ ਉਹ?
ਉਹ ਸਿਕੰਦਰ ਸਿੰਘ ਮਲੂਕਾ ਹੀ ਹੋ ਸਕਦਾ ਜੀ, ਹੋਰ ਕੌਣ ਸੀਗਾ? ਉਹ ਸੀਗਾ ਵੀ, ਕਿਉਂਕਿ ਉਹ ਬਿੰਦੇ ਝੱਟੇ ਕਹਿ ਰਹੇ ਸੀ ਮੁਲਾਜ਼ਮ, ਮੰਤਰੀ ਸਾਹਿਬ ਦਾ ਫੋਨ ਆ ਰਿਹਾ, ਮੰਤਰੀ ਸਾਹਿਬ ਦਾ ਫੋਨ ਆ ਰਿਹਾ।
ਜੀ
ਮੰਤਰੀ ਸਾਹਿਬ ਉਸ ਏਰੀਏ ਦੇ ਵਿੱਚ ਹੋਰ ਕੋਈ ਹੋ ਹੀ ਨਹੀਂ ਸਕਦਾ।
ਜੀ।
ਉਸ ਇਲਾਕੇ ਦਾ ਮੰਤਰੀ ਉਹ ਸੀਗਾ, ਸਿਕੰਦਰ ਸਿੰਘ ਮਲੂਕਾ ਹੀ ਸੀਗਾ। ਔਰ ਗੁਰਚੇਤ ਢਿੱਲੋਂ ਸਾਡੇ ਬਰਗਾੜੀ ਦਾ ਸੁਖਬੀਰ ਬਾਦਲ ਜਿਹਨੂੰ ਕਹਿੰਦੇ ਆ, ਉਹ ਕਰਵਾ ਰਿਹਾ ਸੀ ਇਹ ਸਭ ਕੁਛ। ਬਾਕੀ ਮੈਨੂੰ ਲੱਗਦਾ ਵੀ ਭੁੱਖ ਮਰੀ ਇੰਨੀ ਕੁ ਆ ਗਈ ਸੀ ਉਹਨਾਂ ਦੇ ਵਿੱਚ, ਹਜੇ ਤੱਕ ਮੇਰਾ ਸਾਈਕਲ ਵੀ ਨਹੀਂ ਦਿੱਤਾ ਉਹਨਾਂ ਨੇ। ਸਾਈਕਲ ਵੀ ਹਜੇ ਮੇਰੇ ਕੋਲੇ ਬਿੱਲ ਪਿਆ, ਕਿਸ਼ਤਾਂ 'ਤੇ ਲਿਆ ਸੀਗਾ, ਉਹ ਵੀ ਨਹੀਂ ਦਿੱਤਾ ਉਹਨਾਂ ਨੇ। ਮੇਰੀ ਜ਼ਮੀਨ ਸਾਈਕਲ ਪੁਲਿਸ ਵਾਲਿਆਂ ਨੇ ਹੀ ਕੀਤਾ ਸੀ, ਜਦੋਂ ਮੈਨੂੰ ਚੱਕਿਆ ਸੀਗਾ ਉਦੋਂ ਹੀ ਕਿਤੇ ਇਹਨਾਂ ਨੇ ਗਾਂਹ ਪਿਛਾਂਹ ਕਰਤਾ, ਬਸ ਹਜੇ ਤੱਕ ਨਹੀਂ ਮਿਲਿਆ।
ਸਾਈਕਲ ਕਿਹਨਾਂ ਨੇ ਚੱਕਿਆ? ਹੂੰ
ਮੇਰੀ ਜ਼ਮੀਨ ਆ, ਆਰਥਿਕ ਤੌਰ 'ਤੇ ਅਸੀਂ ਇੰਨਾ ਕੁ ਪਰੇਸ਼ਾਨ ਹੋ ਗਏ ਆ, ਯਾਨੀ ਕਿ ਮੇਰੀ ਜ਼ਮੀਨ ਵੀ ਆ ਜਿਹੜੀ ਉਹ 6 ਕਨਾਲ, ਉਹ ਵੀ ਗਹਿਣੇ ਪਈ ਆ ਜੀ।
ਹੂੰ
ਬਾਕੀ ਹੁਣ ਬਸ ਠੀਕ ਆ, ਰੱਬ ਆਸਰੇ ਆ ਜੀ, ਤੁਰੇ ਫਿਰਦੇ ਆ।
ਸਰਕਾਰ ਤੋਂ ਕੀ ਅਪੀਲ ਕਰਦੇ ਹੋ ਇਸ ਸਮੇਂ? ਮੌਜੂਦਾ ਸਰਕਾਰ ਤੋਂ ਲੱਗਦਾ ਇਨਸਾਫ ਮਿਲ ਜਾਏਗਾ ਜਾਂ ਅਜੇ ਅਦਾਲਤਾਂ ਦੇ ਵਿੱਚ ਜਾਣਾ ਪਏਗਾ ਤੁਹਾਨੂੰ?
ਸਰਕਾਰਾਂ ਸਕੂਲਾਂ ਤੋਂ ਕੀ ਉਮੀਦਾਂ ਜੀ ਅਸੀਂ ਰੱਖਦੇ, ਨਾ ਹੀ ਅਸੀਂ ਰੱਖਣੀਆਂ ਏ। ਸਾਨੂੰ ਤਾਂ ਜੇ ਮਹਾਰਾਜ ਨੇ ਉਹਨੇ ਇਨਸਾਫ ਦੇ ਤਾ ਠੀਕ ਆ, ਨਹੀਂ ਤਾਂ ਨਾ ਸੀ। ਗੁਰੂ ਸਾਹਿਬ
ਤੇ ਦੋਨਾਂ ਕਮਿਸ਼ਨਾਂ ਦੇ ਵਿੱਚ ਕੀ ਫਰਕ ਲੱਗਾ ਤੁਹਾਨੂੰ? ਜਿਹੜੀ ਪੁੱਛਗਿੱਛ ਤੁਹਾਡੇ ਤੋਂ ਹੋਈ, ਜੋਰਾ ਸਿੰਘ ਹੋਰਾਂ ਨੇ ਵੀ ਪੁੱਛਗਿੱਛ ਕੀਤੀ ਤੇ ਰਣਜੀਤ ਸਿੰਘ ਕਮਿਸ਼ਨ ਨੇ ਵੀ ਪੁੱਛਗਿੱਛ ਕੀਤੀ, ਦੋਨਾਂ ਦੇ ਵਿੱਚ ਫਰਕ ਕੀ ਲੱਗਾ ਤੁਹਾਨੂੰ?
ਜੋਰਾ ਸਿੰਘ ਨੇ ਮੈਨੂੰ ਅੱਜ ਤੱਕ ਨਾ ਤਾਂ ਸੱਦਿਆ ਤੇ ਨਾ ਮੈਂ ਪੇਸ਼ ਹੋਇਆ ਜੀ ਉਹਦੇ ਕੋਲੇ।
ਜੀ
ਤੇ ਬਾਕੀ ਰਣਜੀਤ ਸਿੰਘ ਕਮਿਸ਼ਨ ਨੇ ਸੰਮਣ ਭੇਜੇ ਸੀ ਬਕਾਇਦਾ, ਮੇਰੇ ਫਾਦਰ ਸਾਹਿਬ ਨੂੰ ਭੇਜੇ ਸੀ, ਉਹ ਜਾ ਕੇ ਆਏ ਆ। ਜੋ ਸਾਡੇ ਕੋਲ ਨਾਲ ਕੁਝ ਹੋਇਆ ਉਹ ਦੇ ਕੇ ਆਏ ਆ। ਔਰ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੇ ਪੇਸ਼ ਹੋਣ ਤੋਂ ਬਾਅਦ ਮੇਰਾ ਲਾਈ ਡਿਟੈਕਸ਼ਨ ਟੈਸਟ ਹੀ ਮੈਂ ਦਿੱਲੀ ਜਾ ਕੇ ਆਇਆ। ਉਸ ਤੋਂ ਬਾਅਦ ਸਾਡੀ ਕਿਸੇ ਨੇ ਉਹ ਹਜੇ ਤੱਕ ਸ਼ਾਇਦ ਜਿਹੜਾ ਕਿਰਾਇਆ ਦਿੰਦੇ ਹੁੰਦੇ ਸਨ ਤਾਂ ਉਹ ਵੀ ਵਾਪਸ ਨਹੀਂ ਕੀਤਾ ਗਾ।
ਜੀ, ਬਹੁਤ ਬਹੁਤ ਸ਼ੁਕਰੀਆ।
ਬਿਲਕੁਲ, ਧੰਨਵਾਦ।
ਔਰ ਇਹਨਾਂ ਵੱਲੋਂ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ, ਕਿਉਂਕਿ 3 ਸਾਲ ਜਦੋਂ ਲਗਾਤਾਰ ਤੁਹਾਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਹੋਵੇ, ਉਸ ਸਥਿਤੀ ਤੋਂ ਬਾਹਰ ਨਿਕਲ ਕੇ ਫਿਰ ਇੰਜ ਆਪਣੇ ਹੱਕ ਦੀ ਲੜਾਈ ਲੜਨਾ ਕੋਈ ਸੁਖਾਲਾ ਨਹੀਂ ਆ। ਹਾਲਾਂਕਿ ਸੁਰਖਰੂ ਨਹੀਂ ਕੀਤਾ ਜਾ ਰਿਹਾ ਇਹਨਾਂ ਨੂੰ, ਹਾਲਾਂਕਿ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਅਜੇ ਜਾਂਚ ਹੋਰ ਵੀ ਅੱਗੇ ਇਹਨਾਂ ਦੀ ਚੱਲ ਸਕਦੀ ਹੈ, ਪਰ ਘੱਟੋ ਘੱਟ ਇਹਨਾਂ ਦਾ ਇਹ ਦਾਅਵਾ ਆ ਕਿ ਗਲਤ ਤਰੀਕੇ ਨਾਲ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਕਿਹਾ ਗਿਆ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਾਣ ਬੁੱਝ ਕੇ ਸਾਡੇ ਤੇ ਦਬਾਅ ਪਾਇਆ ਜਾਂਦਾ ਸੀ ਕਿ ਜਾਂ ਤਾਂ ਕਿਸੇ ਦਾ ਨਾਮ ਲੈ ਲਓ ਜਾਂ ਫਿਰ ਇਹ ਸਾਰਾ ਮਾਮਲਾ ਆਪਣੇ ਸਿਰ ਦੇ ਉੱਤੇ ਪਾ ਲਓ। ਸੋ ਇਹ ਸਾਰਾ ਕੁਝ ਹੁੰਦਾ ਦੇਖ ਕੇ ਕਿਹਾ ਜਾ ਸਕਦਾ ਹੈ ਕਿ ਉਸ ਸਮੇਂ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ, ਇਸ ਬੇਅਦਬੀ ਦੇ ਮਾਮਲੇ ਦੀ ਜਾਂਚ ਕਿਸ ਤਰੀਕੇ ਨਾਲ ਕੀਤੀ ਗਈ ਸੀ। ਮੌਜੂਦਾ ਸਮੇਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਵੱਲੋਂ ਬਣਾਈ ਗਈ ਸਿੱਟ ਜਾਂ ਫਿਰ ਕਮਿਸ਼ਨ ਜਿਹੜਾ ਆ, ਉਹਨੇ ਕਿਸ ਤਰੀਕੇ ਨਾਲ ਆਪਣੀ ਜਾਂਚ ਕੀਤੀ। ਬਹੁਤ ਸਾਰੇ ਤੱਥ, ਬਹੁਤ ਸਾਰੇ ਨੁਕਤੇ ਜਿਹੜੇ ਆ ਹੁਣ ਹੌਲੀ-ਹੌਲੀ ਕਰਕੇ ਲੋਕਾਂ ਦੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ।
ਸੋ ਇਸ ਵੇਲੇ ਸਾਡੇ ਨਾਲ ਸੁਖਪਾਲ ਖਹਿਰਾ, ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਮੌਜੂਦ ਨੇ। ਖਹਿਰਾ ਸਾਹਿਬ, ਤੁਸੀਂ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਸੀ, ਜਿਹਦੇ ਤੇ ਜ਼ੋਰਾ ਸਿੰਘ ਹੋਰਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਦੱਸਿਆ ਕਿ ਉਹਨਾਂ ਨੇ ਬਹੁਤ ਸਾਰੇ ਝੂਠ ਬੋਲੇ ਆ।
ਆ ਉਹਦੀ ਰਿਪੋਰਟ ਹੀ ਆ, ਆਹੀ ਰਿਪੋਰਟ ਹੈ ਉਹਦੀ, ਹੁਣ ਮੈਂ ਡਿਟੇਲ ਤਾਂ ਉੱਤੇ ਦੱਸ ਦਿੱਤਾ ਵਾ।
ਕਿਹੜੇ ਝੂਠ ਬੋਲੇ?
ਬੇਸਿਕਲੀ ਇਹ ਫਰਾਡ ਕਮਿਸ਼ਨ ਸੀਗਾ, ਇਹ ਸਿਰਫ ਤਨਖਾਹ ਪੈਸੇ ਲੈਣ ਵਾਸਤੇ ਸੀਗਾ ਔਰ ਗਰੀਬਾਂ ਨੂੰ ਕੁਟਵਾਇਆ।
ਜੀ
ਆ ਜਿਹੜੇ ਮੈਂ ਅੱਜ ਪੇਸ਼ ਕੀਤੇ ਨੇ ਗ੍ਰੰਥੀ ਗੋਰਾ ਸਿੰਘ ਤੇ ਗੁਰਮੁਖ ਸਿੰਘ, ਜਿਹੜੇ ਕਿ ਬਰਗਾੜੀ ਤੇ ਬੁਰਜ ਜਵਾਹਰ ਸਿੰਘ ਦੇ ਨੇ।
ਜੀ
ਇਹ ਜ਼ੋਰਾ ਸਿੰਘ ਦੀ ਇਸ ਰਿਪੋਰਟ 'ਚ ਇਹਨੇ ਲਿਖਿਆ ਕਿ ਪੁਲਿਸ ਨੇ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸੀ, ਉਹਨੂੰ ਇੰਟਰੋਗੇਟ ਕਿਉਂ ਨਹੀਂ ਕੀਤਾ। ਇਹਦੀ ਰਿਪੋਰਟ ਤੋਂ ਬਾਅਦ ਇਹ ਬੰਦੇ ਚੱਕੇ ਗਏ, ਇਹਨਾਂ ਦੇ ਚੱਡੇ ਪਾੜ ਦਿੱਤੇ, ਇਹਨਾਂ ਦਾ ਥਰਡ ਡਿਗਰੀ ਟੌਰਚਰ ਹੋਇਆ, ਇਹਨਾਂ ਨੂੰ ਕਰੰਟ ਲਾਇਆ, ਇਹਨਾਂ ਦੀ ਔਰਤਾਂ ਨੂੰ ਕੁੱਟਿਆ।
ਜੀ
Is this justice of so called Zora Singh Commission? ਔਰ ਮੈਨੂੰ ਦੁੱਖ ਆਇਆ, ਅਫਸੋਸ ਹੋਇਆ ਕਿ ਆਮ ਆਦਮੀ ਪਾਰਟੀ ਉੱਥੇ ਇਹੋ ਜਿਹੇ ਬੋਗਸ ਜੱਜ ਨੂੰ ਬਿਠਾ ਕੇ ਤੇ ਜਨਤਾ ਨੂੰ ਹੋਰ ਕੁਟਵਾਉਣਾ ਚਾਹੁੰਦੀ ਹੈ ਔਰ ਤੱਥਾਂ ਨੂੰ ਲੁਕਾਉਣਾ ਚਾਹੁੰਦੀ ਹੈ। ਸਾਰੇ ਤੱਥ ਬਾਅਦ ਚ ਆਏ ਕਿ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੀ ਇਹ ਸਾਰੀ ਸ਼ਰਾਰਤ ਸੀਗੀ। ਉਹ ਬੇਗੁਨਾਹ ਲੋਕਾਂ ਨੂੰ ਕੁਟਾਤਾ, 15 ਬੰਦੇ ਕੁੱਟੇ ਗਏ ਜ਼ੋਰਾ ਸਿੰਘ ਦੀ ਮਿਹਰਬਾਨੀ ਦੇ ਨਾਲ। ਤੇ ਅਸਲ ਕੌਣ ਨਿਕਲਿਆ ਐਸਆਈਟੀ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਕਿ ਜਿਹੜਾ ਬਿੱਟੂ ਸੀ ਤੇ 45 ਮੈਂਬਰੀ ਕਮੇਟੀ ਸੀ ਡੇਰੇ ਦੀ, ਉਹਨਾਂ ਨੇ ਹੀ ਸਰੂਪ ਚੋਰੀ ਕਰਾਏ, ਉਹਨਾਂ ਨੇ ਹੀ ਅੰਗ ਖਿਲਾਰੇ, ਉਹਨਾਂ ਦੀ ਹੀ ਸਾਰੀ ਸਾਜ਼ਿਸ਼ ਸੀ। ਉਧਰ ਤਾਂ ਜ਼ੋਰਾ ਸਿੰਘ ਗਿਆ ਹੀ ਨਹੀਂਗਾ, ਨਾ ਬਾਦਲ ਦਾ ਨਾਮ ਲਿਆ, ਨਾ ਕਿਸੇ ਸੈਣੀ ਦਾ ਨਾਮ ਲਿਆ, ਤੇ ਉੱਦਾਂ ਆ ਬੇਗੁਨਾਹ ਲੋਕਾਂ ਨੂੰ ਕੁੱਟ ਕੁੱਟ ਪਵਾਤੀ। That is the entire end story of Zora Singh Commission. ਮੈਂ ਮੰਗ ਕੀਤੀ ਸੀ ਕਿ ਅਗਰ ਜ਼ੋਰਾ ਸਿੰਘ ਵਿੱਚ ਥੋੜੀ ਜਿਹੀ ਵੀ ਨੈਤਿਕਤਾ ਹੈ ਤੇ ਉਹਨੂੰ ਜਿੰਨੇ ਪੈਸੇ ਲਏ ਸੀ ਸਰਕਾਰੀ ਖਜ਼ਾਨੇ ਚੋਂ ਵਾਪਸ ਜਮ੍ਹਾਂ ਕਰਾਉਣੇ ਚਾਹੀਦੇ, ਤੇ ਆਹ ਝਾੜੂ ਵਾਲਿਆਂ ਨੂੰ ਮਾਫੀ ਮੰਗਣੀ ਚਾਹੀਦੀ ਆ। ਇਹ ਸਿਰਫ ਇਸ ਕਰਕੇ ਕਿ ਤੁਹਾਨੂੰ ਇੱਕ ਕੈਂਡੀਡੇਟ ਚਾਹੀਦਾ ਫਤਿਹਗੜ੍ਹ ਦੀ ਲੋਕ ਸਭਾ ਸੀਟ ਚੋਂ। This is how you are finding candidates and playing jokes with the vital matters of sacrilege of Guru Granth Sahib, ਤੇ ਲੋਕਾਂ ਨੂੰ ਕੁੱਟਵਾ ਰਹੇ ਨੇ।
ਤੁਹਾਡਾ ਇਹ ਵੀ ਕਹਿਣਾ ਕਿ ਜ਼ੋਰਾ ਸਿੰਘ ਦੇ ਨਾਲ ਨਾਲ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਵੀ ਡੇਰਾ ਪ੍ਰੇਮੀਆਂ ਨੂੰ ਇਸ ਮਾਮਲੇ ਦੇ ਵਿੱਚ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਸਾਰਾ ਉਹ ਤਾਂ ਤੁਹਾਨੂੰ ਮੈਂ ਨਹੀਂ ਕਿਹਾ, ਗੋਰਾ ਸਿੰਘ ਗ੍ਰੰਥੀ ਨੇ ਕਹਿ ਦਿੱਤਾ ਵਾ ਕਿ ਜ਼ੋਰਾ ਸਿੰਘ ਦੀ ਕੁੱਲ ਕਾਰਵਾਈ ਦਾ ਮਤਲਬ ਸੀਗਾ ਕਿ ਡੇਰਾ ਪ੍ਰੇਮੀਆਂ ਨੂੰ ਬਚਾਓ।
ਜੀ।
ਇਹਦਾ ਮਤਲਬ ਆਮ ਆਦਮੀ ਵੀ ਪਾਰਟੀ ਇਹੀ ਚਾਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਡੇਰਾ ਪ੍ਰੇਮੀਆਂ ਦੇ ਖਿਲਾਫ ਕੋਈ ਐਕਸ਼ਨ ਨਾ ਹੋ ਜਾਏ। It is now becoming more and more clearer on that front.
Gora Singh ਔਰ ਗੁਰਮੁਖ ਸਿੰਘ ਹੋਰਾਂ ਦੇ ਇਨਸਾਫ ਦੀ ਲੜਾਈ ਹੁਣ ਅੱਗੇ ਲੜੋਗੇ ਤੁਸੀਂ?
ਮੈਂ ਉੱਥੇ ਜਾਣਾ ਡੈਫੀਨੇਟਲੀ। ਇਹਨਾਂ ਜਿਹੜੇ ਪਰਿਵਾਰ ਹੋਏ ਨੇ, ਇਫੈਕਟ ਹੋਏ ਨੇ 15 ਲੋਕ, ਮੈਂ ਫਰੀਦਕੋਟ ਜਾ ਰਿਹਾ ਪਰਸੋਂ, ਇਹਨਾਂ ਸਾਰਿਆਂ ਨੂੰ ਬੁਲਾਵਾਂਗੇ ਔਰ ਇਹਨਾਂ ਸਾਰਿਆਂ ਦੇ ਤੱਥ ਇਕੱਠੇ ਕਰਕੇ ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ।
ਸੋ ਇਹ ਸਨ ਸੁਖਪਾਲ ਖਹਿਰਾ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਵਿੱਚ। ਗੋਰਾ ਸਿੰਘ ਔਰ ਗੁਰਮੁਖ ਸਿੰਘ ਜਿਹੜੇ ਬੁਰਜ ਜਵਾਹਰ ਸਿੰਘ ਵਾਲਾ ਤੇ ਬਰਗਾੜੀ ਦੇ ਗ੍ਰੰਥੀ ਰਹਿ ਚੁੱਕੇ ਆ ਔਰ ਉਹਨਾਂ ਨੂੰ ਇੰਟਰੋਗੇਟ ਕੀਤਾ ਗਿਆ, ਉਹਨਾਂ ਦੇ ਕਹਿਣ ਦੇ ਮੁਤਾਬਕ ਥਰਡ ਡਿਗਰੀ ਟਾਰਚਰ ਕੀਤਾ ਗਿਆ ਔਰ ਉਹਨਾਂ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਦੇ ਵਿੱਚ ਬੁਲਾ ਕੇ ਸੁਖਪਾਲ ਖਹਿਰਾ ਹੋਰਾਂ ਨੇ ਮੀਡੀਆ ਦੇ ਨਾਲ ਗੱਲ ਕੀਤੀ ਕਿ ਜਸਟਿਸ ਜ਼ੋਰਾ ਸਿੰਘ ਨੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ 'ਚ ਝੂਠ ਬੋਲਿਆ ਕਿ ਇਹਨਾਂ ਦੀ ਇੰਟਰੋਗੇਸ਼ਨ ਨਹੀਂ ਕੀਤੀ ਗਈ। ਹੁਣ ਇਹਨਾਂ ਦੇ ਹੱਕ ਦੇ ਵਿੱਚ ਇਨਸਾਫ ਦੀ ਲੜਾਈ ਲੜਨ ਦੀ ਵੀ ਗੱਲ ਸੁਖਪਾਲ ਖਹਿਰਾ ਵੱਲੋਂ ਕੀਤੀ ਜਾ ਰਹੀ ਹੈ।
ਇਹ ਲੜਾਈ ਕਿੱਥੋਂ ਤੱਕ ਪਹੁੰਚਦੀ ਹੈ, ਸੁਖਪਾਲ ਖਹਿਰਾ ਹੋਰੀ ਇਸ ਮਾਮਲੇ ਨੂੰ ਕਿੱਥੋਂ ਤੱਕ ਲੈ ਕੇ ਜਾਂਦੇ, ਇਹ ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, TV Punjab, Jalandhar.